ਜੈ Sri Dhanwantri ਜੀ। ਅੱਜ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ ਜਿਨ੍ਹਾਂ ਦਾ ਇਕੱਲਾ ਪੇਟ ਬਾਹਰ ਨੂੰ ਆ, ਪਰ ਉਹ ਪੇਟ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹਨਾਂ ਦਾ ਪੇਟ ਨਹੀਂ ਘਟ ਰਿਹਾ। ਜਿਹੜੇ ਪਹਿਲਾਂ ਮੋਟੇ ਸੀਗੇ, ਫਿਰ ਉਹ ਆਪਣੇ ਮੋਟਾਪੇ ਨੂੰ ਘਟਾਉਣ ਦੀ ਕੋਸ਼ਿਸ਼ ਕਰੀ, ਪਰ ਉਹਨਾਂ ਦਾ ਮੋਟਾਪਾ ਤਾਂ ਬਹੁਤ ਘਟ ਗਿਆ, ਪਰ ਪੇਟ ਨਹੀਂ ਘਟਿਆ। ਪੇਟ ਥੋੜ੍ਹਾ ਬਹੁਤਾ ਉਹਨਾਂ ਦਾ ਬਾਹਰ ਹੀ ਉਹ ਆ, ਬਾਹਰ ਨੂੰ ਹੀ ਆ। ਪਰ ਇਹਦੇ ਵਾਸਤੇ ਆਪਾਂ ਨੇ ਇੱਕ ਅਜਿਹਾ ਨੁਕਤਾ ਤਿਆਰ ਕੀਤਾ ਜਿਸ ਦੇ ਨਾਲ ਦਿਨਾਂ ਵਿੱਚ ਹੀ ਤੁਹਾਡਾ ਪੇਟ ਨਾਲ ਲੱਗ ਜਾਵੇਗਾ ਅਤੇ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਵੀ ਲੋੜ ਨਹੀਂ ਹੈਗੀ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਨਸਾਦਰ ਲੈਣਾ, ਛੋਟੀ ਹਰੜ ਲੈਣੀ ਆ, ਸੁਹਾਗਾ ਲੈਣਾ, ਨਰਕਚੂਰ ਲੈਣਾ। ਇਹ ਸਾਰੀਆਂ ਚੀਜ਼ਾਂ ਨੂੰ ਇੱਕ ਬਰਾਬਰ ਮਾਤਰਾ ਵਿੱਚ ਲੈ ਲਵੋ। 50 ਗ੍ਰਾਮ ਲੈ ਸਕਦੇ ਹੋ, 50 ਗ੍ਰਾਮ ਲੈ ਲਓ, 100 ਗ੍ਰਾਮ ਲੈ ਸਕਦੇ ਹੋ, 100 ਗ੍ਰਾਮ ਲੈ ਲਓ। ਇਹ ਆਮ ਹੀ ਆਪਾਂ ਨੂੰ ਪੰਸਾਰੀਆਂ ਦੀ ਦੁਕਾਨਾਂ ਤੋਂ ਮਿਲ ਜਾਂਦੀਆਂ ਨੇ। ਇਹਨਾਂ ਨੂੰ ਕਰਨਾ ਕੀ ਆ? ਸਾਰੀਆਂ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਰੱਖ ਕੇ ਇੱਕ ਚੂਰਨ ਬਣਾ ਲੈਣਾ। ਸਾਰੀਆਂ ਚੀਜ਼ਾਂ ਦੇ ਇੱਕ ਚੂਰਨ ਬਣਾ ਲੈਣਾ ਚੰਗੀ ਤਰ੍ਹਾਂ ਪੀਸ ਕੇ। ਰੋਟੀ ਤੋਂ 1 ਘੰਟਾ ਬਾਅਦ ਸਵੇਰੇ ਸ਼ਾਮ ਲੈਣਾ। ਇਹਦੇ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਅਤੇ ਲਾਭ ਮਿਲੇਗਾ। ਫਾਇਦਾ ਕਹਿ ਲਓ ਜਾਂ ਲਾਭ ਕਹਿ ਲਓ, ਬਹੁਤ ਹੀ ਜ਼ਿਆਦਾ ਮਿਲੂਗਾ। ਕੁਛ ਹੀ ਦਿਨਾਂ ਵਿੱਚ ਤੁਹਾਡਾ ਪੇਟ ਨਾਲ ਲੱਗ ਜਾਵੇਗਾ। ਜੈ Sri Dhanwantri ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ, ਘੰਟੀ ਵਾਲਾ ਬਟਨ ਨਾਲ ਦੀ ਨਾਲ ਜ਼ਰੂਰ ਦਬਾ ਦਿਓ। ਜੈ Sri Dhanwantri ਜੀ।